ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਆ ਜੀ ਤੁਹਾਡਾ ਵੀਡੀਓ ਦੇ ਵਿੱਚ। ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਔਰ ਇਸ ਗੱਲ ਦੀ ਅਰਦਾਸ ਵੀ ਕਰਦਾ ਮੈਂ ਤੁਹਾਡੇ ਸਾਰਿਆਂ ਲਈ। ਹੱਥ ਦੇ ਵਿੱਚ ਮੇਰੇ ਹੈਗਾ ਇੱਕ ਫੁੱਲ, ਜਿਹੜੇ ਫੁੱਲ ਸਭ ਤੋਂ ਵੱਧ ਵਰਤੇ ਜਾਂਦੇ ਆ ਹਾਰਾਂ ਵਾਸਤੇ ਜਾਂ ਨਗਰ ਕੀਰਤਨਾਂ ਤੇ ਜਾਂ ਗੁਰੂ ਸਾਹਿਬਾਂ ਤੇ ਆਪਾਂ ਵਰਖਾ ਕਰਦੇ ਆ ਨਾ ਫੁੱਲਾਂ ਦੀ, ਹੈਲੀਕਾਪਟਰ ਦੁਆਰਾ ਵੀ ਸੁੱਟੇ ਜਾਂਦੇ ਆ। ਇਹ ਬਹੁਤ ਮਸ਼ਹੂਰ ਫੁੱਲ ਆ, ਪਰ ਮੈਨੂੰ ਖੇਦ ਆ ਕਿ ਮੈਂ ਬੇਨਤੀ ਤੁਹਾਨੂੰ ਕਰੂੰਗਾ ਕਿ ਹੋ ਸਕਦਾ ਕਿ ਹੁਣ ਇਹ ਫੁੱਲ ਤੁਸੀਂ ਗੁਰਦੁਆਰਿਆਂ ਵਿੱਚ ਨਾ ਵਰਤੋਂ ਕਰ ਸਕੋ ਇਹਨਾਂ ਦੀ, ਤੋ ਇਹ ਫੁੱਲ ਨਾ ਗੁਰੂ ਸਾਹਿਬ ਤੇ ਤੁਸੀਂ ਵਰਖਾ ਕਰ ਸਕੋ ਇਹਨਾਂ ਦੀ। ਸ਼ਾਇਦ ਇਸ ਤਰ੍ਹਾਂ ਦਾ ਕੋਈ ਹੁਕਮਨਾਮਾ ਅਗਲੇ ਦਿਨਾਂ 'ਚ ਤੁਹਾਨੂੰ ਦੇਖਣ ਨੂੰ ਮਿਲੇ, ਕਿਉਂਕਿ ਇਹ ਫੁੱਲ ਜਿਹੜਾ ਨਾ, ਇਹ ਭਗਵੇਂ ਰੰਗ ਦੀ ਯਾਦ ਦਿਵਾਉਂਦਾ ਤੇ ਭਗਵੇਂ ਰੰਗ ਦਾ ਭੁਲੇਖਾ ਪਾਉਂਦਾ ਥੋੜ੍ਹਾ ਥੋੜ੍ਹਾ, ਠੀਕ ਆ। ਤੋ ਤੁਸੀਂ ਜਿਹੜੇ ਹੈਗੇ ਨਾ ਹੁਣ ਬਸੰਤੀ ਫੁੱਲ ਹੀ ਜਿਹੜੇ ਹੈਗੇ ਉੱਤੇ ਛਿੜਕਾਉਣੇ ਆ, ਜਾਂ ਨੀਲੇ ਫੁੱਲਾਂ ਦਾ ਇੰਤਜ਼ਾਮ ਕਰੋ ਕਿਤੋਂ, ਸੁਰਮਈ ਫੁੱਲਾਂ ਦਾ। ਆਹ ਫੁੱਲ ਨੂੰ ਹੁਣ ਦੇ ਦਿਓ ਤਿਲਾਂਜਲੀ, ਐਵੇਂ ਨਾ ਕਿਤੇ ਬੈਠੇ ਸੁੱਤੇ ਕਿਤੇ ਅਣਜਾਣੇ ਵਿੱਚ ਹੀ ਨਾ ਤੁਸੀਂ ਤੇ ਹਿੰਦੂ ਨਾ ਬਣ ਕੇ ਬਹਿ ਜਿਓ, ਠੀਕ ਆ ਜੀ। ਤੇ ਡਰ ਕੇ ਰਹੋ ਥੋੜ੍ਹਾ, ਸ਼੍ਰੋਮਣੀ ਕਮੇਟੀ ਦਾ ਕੋਈ ਪਤਾ ਨਹੀਂ ਕਿਹੜੇ ਵੇਲੇ ਕਿੱਧਰੋਂ ਕੀ ਉਹਨਾਂ ਨੇ ਧਮਾਕਾ ਕਰ ਦੇਣਾ, ਕਿਹੜਾ ਪਟਾਕਾ ਫੋੜ ਦੇਣਾ ਆ। ਕਿਉਂਕਿ ਇਹ ਤਾਂ ਸੀਗਾ ਚਲੋ ਮਜ਼ਾਕੀਆ ਲਹਿਜੇ 'ਚ ਮੈਂ ਇਹਨੂੰ ਸ਼ੁਰੂ ਕੀਤਾ ਵੀਡੀਓ ਨੂੰ। ਫੁੱਲ ਨੂੰ ਆਪਾਂ ਰੱਖ ਲੈਂਦੇ ਆ ਇੱਥੇ। ਨਹੀਂ, ਇੱਥੇ ਸਿੱਟ ਨਹੀਂ ਬਹਿਣਾ, ਇਹ ਸਿੱਟਣ ਨੂੰ ਦਿਲ ਨਹੀਂ ਕਰਦਾ ਇਹਨੂੰ। ਇੱਥੇ ਕਿਤੇ ਟੰਗ ਦਿੰਨੇ ਆ, ਚਲੋ ਹਨਾ, ਸੋਹਣਾ ਵੀ ਲੱਗੇ ਇਹ। ਡਿੱਗ ਰਿਹਾ ਇਹ ਧੱਕੇ ਨਾਲ ਹੀ। ਚਲੋ ਪਿੱਛੇ ਫਿੱਟ ਕਰ ਦਿੰਨੇ ਆ। ਠੀਕ ਆ ਜੀ, ਸੌਰੀ। ਤੋ ਤੁਸੀਂ ਸਭ ਨੇ ਦੇਖਿਆ ਇੱਕ ਇਸ ਤਰ੍ਹਾਂ ਦਾ ਇੱਕ ਫੈਸਲਾ ਜਿਹੜਾ ਹੈਗਾ ਸ਼੍ਰੋਮਣੀ ਕਮੇਟੀ ਨੇ ਕਵਾਂ, ਜਿੱਲੇ ਪੰਜ ਸਿੰਘ ਇਕੱਤਰ ਹੋ ਕੇ ਕੋਈ ਫੈਸਲਾ ਕਰਦੇ ਆ, ਉੱਥੇ ਸਾਨੂੰ ਸਿਰਫ ਪੰਜ ਸਿੰਘ ਦੱਸਿਆ ਜਾਂਦਾ ਹੈ ਜਾਂ ਸਾਡੇ ਸਾਹਮਣੇ ਹੁੰਦਾ ਕਿ ਪੰਜਾਂ ਸਿੰਘਾਂ ਨੇ। ਅਸਲ ਵਿੱਚ ਉੱਥੇ ਨਾ ਬਹੁਤ ਸਾਰੇ ਜਿਹੜੇ ਸੱਜਣ ਆ ਜ਼ਿੰਮੇਦਾਰ ਸ਼੍ਰੋਮਣੀ ਕਮੇਟੀ ਦੇ, ਖਾਸ ਕਰਕੇ ਅਹੁਦੇਦਾਰ, ਪ੍ਰਧਾਨ ਸਾਹਿਬ, ਹੋਰ ਬਹੁਤ ਪੜ੍ਹੀਆਂ ਲਿਖੀਆਂ ਸ਼ਖਸੀਅਤਾਂ, ਪ੍ਰੋਫੈਸਰ ਸਾਹਿਬਾਨ, ਇਸ ਤਰ੍ਹਾਂ ਦੇ ਉਹ ਬੈਠੇ ਹੁੰਦੇ ਆ, ਫਿਰ ਫੈਸਲੇ ਕੋਈ ਵੀ ਹੁੰਦੇ ਆ, ਉੱਦਾਂ ਹੀ ਕੋਈ ਫੈਸਲੇ ਨਹੀਂ ਹੁੰਦੇ। ਪਰ ਅਕਸਰ ਕੀ ਦੇਖੋ, ਪੁਰਾਣਾ ਸਮਾਂ ਸੀਗਾ ਤੇ ਇੱਕ ਸਤਿਕਾਰ ਸੀਗਾ ਨਾ ਕਿ ਉੱਧਰੋਂ ਕੋਈ ਫੈਸਲਾ ਆਉਂਦਾ ਤਾਂ ਗੁਰਸਿੱਖ ਮੱਥਾ ਟੇਕਦਾ ਸੀ, ਮੰਨਦਾ ਸੀ। ਜਦੋਂ ਹੌਲੀ ਹੌਲੀ ਆਪਾਂ ਦੇਖਿਆ 10-15 ਸਾਲਾਂ ਤੋਂ ਨਾ ਫੈਸਲਿਆਂ ਨੂੰ ਚੈਲੰਜ ਹੋਣੇ ਸ਼ੁਰੂ ਹੋ ਗਏ, ਕਿਉਂਕਿ ਸਹੀ ਸੀਗਾ, ਕਿਉਂਕਿ ਫੈਸਲੇ ਹੀ ਇਦਾਂ ਦੇ ਆਉਣ ਲੱਗ ਪਏ ਹਾਸੋਹੀਣੇ, ਤੇ ਰੋਹ ਚੜ੍ਹਦਾ ਸੀ ਸੰਗਤਾਂ ਵਿੱਚ, ਜਿੱਦਾਂ ਮਾਫੀ ਵਾਲਾ ਫੈਸਲਾ ਸੀਗਾ ਨਾ, ਕਿੱਡਾ ਅੱਜ ਵੀ ਸੋਚਦੇ ਆ ਤਾਂ ਸ਼ਰਮ ਆਉਂਦੀ ਖੁਦ ਨੂੰ ਕਿ ਅਕਾਲ ਤਖਤ ਸਾਹਿਬ ਤੋਂ ਇਦਾਂ ਦੇ ਫੈਸਲੇ ਹੋ ਚੁੱਕੇ ਆ। ਮਹਾਰਾਜ ਦਾ ਜਿਹੜਾ ਹਰ ਸਿੱਖ ਦੇ ਦਿਲ 'ਚ ਧੜਕਦਾ ਤਖਤ ਹੈ ਨਾ, ਸਰਬ ਉੱਚ ਅਦਾਲਤ ਸਿੱਖਾਂ ਦੀ, ਸੁਪਰੀਮ, ਤੇ اوہ ہن فیر اس طرح دی اک گل، تھوڑے کو دنیں ایداں دا اک شوشہ جیہا اوتھوں چھڈیا جاندا آ تے بندوق جیہڑی جنہاں ساڈے وڈے جتھیداراں دے موڈھے تے ہوندی، اوہدا بڑا دکھ جیہا محسوس ہوندا ہر سکھ نوں، کیونکہ سکھاں لئی اوہناں دی بہت وڈا رتبہ ہوندا اے جتھیداراں دا۔ جتھیدار اکالی پھولا سنگھ جی ورگے اچے کردار والے جتھیدار ہوئے آ۔ تو ہن کتھے آپاں آ گئے آں کہ کوئی جتھیدار جیہڑے اوہ اک تلوار لٹک رہی اوہدے سر تے۔ اوہ کی کہواں، ہن ساریاں نوں ای پتا ایہہ گل جگ ظاہر ای آ۔ لڑائی وی کوئی سنگھ لڑ رہے اس گل دی کہ آزاد ہووے شرومنی کمیٹی، پر شرومنی کمیٹی مہنتاں توں آزاد کروائی سی 1921-22۔ اج فیر اوہدی لوڑ پے گئی آ۔ 100 سال بیتیا تاں 100 سال بیتدیاں بیتدیاں گل ایہہ بن گئی آ، ہور بھیڑی جکڑ وچ گرو استھان آ چکے آ۔ کسے مہاں پرکھاں نے کہیا سیگا کہ ایہناں توں تاں آزاد کروا لئے تسیں، اوہناں دی دور اندیشی سی۔ اوہ کہندے جدوں ایہناں دے قبضے چ آ گئے، فیر آزاد کرواؤنے ہور مشکل ہو جانے آ۔ تے اج پہلاں تاں ایہہ سمجھن دی لوڑ آ کہ گردوارے قبضے ہیٹھ آ بھائی، ਸਾਨੂੰ لگی جا رہیا کہ کمیٹی پربندھ کر رہی۔ ایداں دے فیصلے کسے قبضے چوں ای آ سکدے جیہلے کسے دوسرے دا۔ اتوں RSS ایہناں ساریاں نوں چلا رہی آ، جیہڑے حکمنامے وی کی کہواں، ایہہ جیہڑے اس طرح دے گھناؤنے تے ہاسو ہینے فیصلے تھوپن دا یتن کیتا جاندا آ سنگت تے، سکھاں تے۔ اوہ چاہندے وی سکھ ایداں کر کے سر چکاؤن، پر ایہناں فیصلیاں نوں کداں چکاوے سکھ، جیہڑے سکھ نوں دس رہیا سامنے کہ پچھے اک ٹوپی والا، مچھاں والا موہن بھاگوت ایہہ فیصلہ بھیج رہیا آ، تاں سکھ کداں من لوگا؟ مینوں دسو اس گل نوں۔ نہیں منوگا نا۔ سکھ موہن بھاگوت دا سکھ تاں نہیں ہیگا نا، گرو گرنتھ صاحب دا آ۔ سکھ دا جتھیدار ٹھیک آ، گیانی رگھبیر سنگھ ہو سکدے آ، پر موہن بھاگوت، امت شاہ ہونی تاں نہیں سکھ دے جتھیدار جاں گرو آ۔ فیصلے تاں اوہناں دے آئے اور ساریاں نوں ای پتا ایہہ پچھوں آ رہے آ فیصلے، ایہہ ہاسو ہینے۔ کیہدے دھیان سیگا مینوں دسو۔ ہن گل تے آ جاندے وی کیسری رنگ۔ تسیں دسو پہلاں، کیسری تاں بھگویں رنگ دے وچ پہلی تاں گل کوئی فرق نہیں ہوندا، دسو۔ تاں جے اکو ای رنگ، چلو ملدا وی ہووے، پورا ملدا ہووے، مینوں دسو وی مطلب کوئی گوانڈھیاں دا مطلب بچہ کہوے وی یار میں وی ماں کہنا آ اپنی ممی نوں، اوہ کہوے وی توں، گوانڈھیاں دے نوں کہوے وی توں میری ول دیکھ کے اپنی ممی نوں ماں کہنا شروع کر دتا۔ ہیں، ایہہ کجھ ایداں دی ای گل آ۔ جیہڑی چیز دی اہمیت آ جتھے آ، اوہ اپنے طور تے آ، آزاد طور تے آ اوہدی، جداں آزاد امیدوار ہوندا، تاں اوہدا دوجے نال کوئی لین دین نہیں ہوندا، ٹھیک آ جی۔ کیسری ایہہ بچے بچے نوں پتا کہ سکھاں دا رنگ آ، سکھاں دے کیسری نشان صاحب، اسیں گل کردے آں کہ پوری دنیا چ جھولدے آ۔ پتا نہیں کتھوں نویں اینی ہاسے نال بھری ہوئی اینی چٹکلے ورگی گل کڈھ کے رکھ دیندے، تاں سیانے پیانے بندے اینا غصہ چڑھدا نا، اندروں جی کردا پتا نہیں کی کردے۔ وی تسیں ایہہ فیصلے لین نوں تہانوں بٹھایا گیا اوتھے، ایہہ وی نہیں کہہ سکدا چن کے، کیونکہ چنے تاں ہوندے ای نہیں، آپے بٹھا دیندے تہانوں اونے کو بندے بادل چن کے۔ اسیں ارداس کردے چھیتی آزاد ہووے۔ ایہہ فیر اس طرح دے فیصلے نہ ہاسو ہینے ساڈے سامنے آؤن، جنہاں نوں سچ مچ اسیں سر جھکا سکیے، ایداں دے فیصلے آؤن۔ تسیں ایہناں تے وچاراں کر رہے آ اوتھے تنخواہاں لے کے گرو کیاں گولکاں چوں ایڈیاں ایڈیاں، تسیں ایہہ مسئلے وچار رہے اندر بیٹھے تے ایہہ رنگ دا نشان صاحب نہیں۔ اچھا مینوں دسو، ਤੁਸੀਂ ਰੰਗ ਤੇ ਆ ਗਏ ਆ ਜੇ ਵੀ ਇਹ ਭਗਵੇਂ ਦੀ ਯਾਦ ਦਿਵਾਉਂਦਾ। ਤੁਸੀਂ ਇਹ ਦੱਸੋ, ਸੰਤ ਜਰਨੈਲ ਸਿੰਘ ਜੀ ਕਹਿੰਦੇ ਆ ਕਿ ਰੰਗ ਝੰਡੇ ਦੇ ਵਿੱਚ ਬਾਬਾ ਜੀ ਕਹਿੰਦੇ ਕੇਸਰੀ ਰੰਗ ਆ, ਠੀਕ ਆ, ਚਲੋ ਉਹ ਵੀ ਭਗਵਾਂ ਲੱਗਦਾ ਕਈਆਂ ਨੂੰ। ਉਹ ਕਹਿੰਦੇ ਵੀ ਜਦੋਂ ਸਾਹਮਣੇ ਲੱਗਣ ਦੀ, ਮਰਨ ਦੀ ਵਾਰੀ ਆਈ ਸੀ, ਅੱਗੇ ਲੱਗਣ ਦੀ ਗੱਲ ਆਈ ਸੀ ਨਾ ਮਰਨ ਵੇਲੇ, ਤਾਂ ਉਸ ਵੇਲੇ ਦੇ ਲੀਡਰਾਂ ਨੇ ਕਿਹਾ ਸੀਗਾ, ਬਾਬਾ ਜਰਨੈਲ ਸਿੰਘ ਜੀ ਦੀ ਸਪੀਚ ਸੁਣੀ ਹੋਣੀ ਤੁਸੀਂ ਸੰਤ ਜਰਨੈਲ ਸਿੰਘ ਦੀ, ਉਹ ਕਹਿੰਦੇ ਵੀ ਅੱਗੇ ਲੱਗੋ ਸਿੱਖਾਂ ਨੂੰ, ਕਹਿੰਦੇ ਸਿੱਖ ਕਹਿੰਦੇ ਫਿਰ ਝੰਡੇ 'ਚ ਜਿਹਦਾ ਰੰਗ ਮੂਹਰੇ ਆ ਨਾ, ਉਹ ਅੱਗੇ ਲੱਗ ਜਾਣ। ਸ਼ਾਇਦ ਪਹਿਲਾਂ ਹਰਾ ਰੰਗ ਹੁੰਦਾ ਸੀ ਇਸਲਾਮ ਦਾ ਜਾਂ ਕੋਈ ਹੋਰ। ਫਿਰ ਇਹਨਾਂ ਨੇ ਉਸ ਵੇਲੇ ਰੰਗ ਸਿੱਖਾਂ ਦਾ ਕੇਸਰੀ ਸੀਗਾ ਇਹ ਉੱਤੇ ਕੀਤਾ। ਸੰਤ ਵੀ ਕੇਸਰੀ ਨਿਸ਼ਾਨ ਸਾਹਿਬ ਦੀ ਗੱਲ ਕਰਦੇ ਆਪਣੀਆਂ ਸਪੀਚਾਂ 'ਚ। ਤੁਸੀਂ ਉਹਨਾਂ ਤੋਂ ਵੀ ਖਰੇ ਬਣ ਗਏ ਜਾਂ ਉਹਨਾਂ ਨੂੰ ਝੁਠਲਾਉਣ ਤੁਰ ਪਏ ਅੱਜ ਸੰਤ ਜਰਨੈਲ ਸਿੰਘ ਜੀ ਵਰਗੇ ਮਹਾਂਪੁਰਖ ਨੂੰ, ਜਿਨ੍ਹਾਂ ਨੇ ਇਸ ਨਿਸ਼ਾਨ ਸਾਹਿਬ ਦੇ ਥੱਲੇ ਸ਼ਹਾਦਤ ਦਿੱਤੀ ਆ। ਇਹ ਸੱਚ ਆ, ਅਕਾਲ ਤਖਤ ਸਾਹਿਬ ਜਿਹੜੇ ਨਿਸ਼ਾਨ ਸਾਹਿਬ ਆ ਮੀਰੀ ਪੀਰੀ ਦੇ, ਛੇਵੇਂ ਪਾਤਸ਼ਾਹ ਦੇ, ਉਹਨਾਂ ਦੇ ਕੋਲ ਹੀ ਬਿਲਕੁਲ ਸਾਰੇ ਇਸ ਗੱਲ ਤੇ ਇੱਕ ਮਤ ਆ ਕਿ ਸੰਤ ਜੀ ਮਹਾਰਾਜ ਦੀ ਸ਼ਹਾਦਤ ਉਹਨਾਂ ਨਿਸ਼ਾਨ ਸਾਹਿਬਾਂ ਦੇ ਹੇਠ ਹੋਈ ਆ, ਉਹਦੇ ਆਸ-ਪਾਸ। ਉਹ ਇਸੇ ਕੇਸਰੀ ਨਿਸ਼ਾਨ ਸਾਹਿਬ ਥੱਲੇ ਸ਼ਹੀਦੀ ਪ੍ਰਾਪਤ ਕਰ ਰਹੇ, ਤੁਸੀਂ ਉਹਦਾ ਰੰਗ ਬਦਲਣ ਤੁਰ ਪਏ ਆ। ਬਹੁਤ ਸੋਹਣੀ ਪੋਸਟ ਜਿਹੜੀ ਸੀਗੀ ਉਹ ਭੇਜੀ ਭਾਈ ਮਨਵੀਰ ਸਿੰਘ ਬਰਿਆਣੇ ਨੇ, ਪ੍ਰਿੰਸ ਭਾਜੀ ਨੇ। ਉਹਨਾਂ ਬਹੁਤ ਸੁੰਦਰ ਗੱਲ ਲਿਖੀ। ਉਹ ਕਹਿੰਦੇ ਫਿਰ ਤੁਸੀਂ ਤੀਰ ਆ ਨਿਸ਼ਾਨ ਸਾਹਿਬਾਂ ਤੇ ਜਿਨ੍ਹਾਂ ਤੇ, ਤੁਸੀਂ ਫਿਰ ਕਹੋਗੇ ਤੀਰ ਤਾਂ ਕਿਉਂਕਿ ਤ੍ਰੇਤਾ ਯੁੱਗ ਪਹਿਲਾਂ ਹੋ ਗਿਆ, ਤੁਸੀਂ ਕਹੋਗੇ ਇਹ ਤਾਂ ਰਾਮਚੰਦਰ ਜੀ ਦਾ ਤੀਰ, ਇਹ ਤਾਂ ਅਰਜੁਨ ਹੋਣਾਂ ਦਾ ਤੀਰ ਆ, ਹੈਂ। ਉਹਦਾ ਨਿਸ਼ਾਨਾ ਬਹੁਤ ਮਸ਼ਹੂਰ ਆ ਵੀ ਲਾਹੋ ਇਹਨੂੰ, ਪਰੇ ਕਰੋ। ਠੀਕ ਆ, ਸੁਣੋ ਫਿਰ ਹੁਣ, ਨੀਲ ਬਸਤਰ ਧਾਰੇ ਬਨਵਾਰੀ, ਇਸਲਾਮ ਪੁਰਾਣਾ ਆ ਸਿੱਖਾਂ ਨਾਲੋਂ, ਤਾਂ ਨੀਲਾ ਰੰਗ ਪਹਿਲਾਂ ਉਹਨਾਂ ਦਾ ਆ। ਨੀਲ ਬਸਤਰ ਧਾਰੇ ਬਨਵਾਰੀ, ਬਾਬਾ ਫਿਰ ਮੱਕੇ ਗਿਆ। ਮੱਕੇ ਚੋਂ ਨੀਲੇ ਬਸਤਰ ਪਾ ਕੇ ਮਹਾਰਾਜ ਕਹਿੰਦੇ, ਭਾਈ ਗੁਰਦਾਸ ਜੀ ਕਹਿੰਦੇ ਪਾ ਕੇ ਮਹਾਰਾਜ ਗਏ, ਕਿਉਂਕਿ ਉਹ ਹਜ ਕਰਨ ਲਈ ਪਾਉਂਦੇ ਆ। ਤਾਂ ਫੇਰ ਤਾਂ ਨੀਲਾ ਰੰਗ ਵੀ ਗਿਆ ਪਾਸੇ, ਲਾਹੋ ਉਹਨੂੰ ਵੀ। ਫਿਰ ਮੈਨੂੰ ਤਾਂ ਲੱਗਦਾ ਇਸ ਚੱਕਰ 'ਚ ਪਏ ਤਾਂ ਨਿਸ਼ਾਨ ਸਾਹਿਬ ਦੀ ਪਾਈਪ ਨੰਗੀ ਖੜ੍ਹੀ ਰਹਿ ਜਾਣੀ ਆ, ਉੱਤੇ ਖੰਡਾ ਵੀ ਨਹੀਂ ਰਹਿਣਾ ਜੇ ਤੁਸੀਂ ਇਸ ਚੱਕਰ 'ਚ ਪੈ ਗਏ। ਕੀ ਝੁਲਾਵਾਂਗੇ? ਇਹ ਹਾਸੋਹੀਣੀਆਂ ਗੱਲਾਂ ਬੰਦ ਕਰੋ। ਮੈਨੂੰ ਪਤਾ ਇਹ ਪਿੱਛੋਂ ਆਰਡਰ ਆਏ ਆ, ਅਗਲਿਆਂ ਨੇ ਕਿਹਾ ਭਗਵੇਂ ਵੱਲ ਧਿਆਨ ਦਿਓ। ਕਿਸੇ ਦਾ ਧਿਆਨ ਸੀਗਾ ਇਸ ਵੱਲ ਪਹਿਲਾਂ? ਨਿਸ਼ਾਨ ਸਾਹਿਬ ਮਤਲਬ ਨਿਸ਼ਾਨ ਸਾਹਿਬ ਆ ਕੇਸਰੀ। ਉਹਨਾਂ ਨੇ ਨਵੀਂ ਗੱਲ ਕਰਤੀ ਵੀ ਹੁਣ ਹਰ ਸਿੱਖ ਦੇ ਦਿਮਾਗ 'ਚ, ਚਾਹੇ ਬਦਲੇ ਕੋਈ ਨਾ ਬਦਲੇ, ਭਗਵਾਂ ਜ਼ਰੂਰ ਆਵੇ ਇੱਕ ਵਾਰ ਦੇਖ ਕੇ। ਓਸ਼ੋ ਨੇ ਇੱਕ ਕਹਾਣੀ ਕਹੀ ਸੀ, ਕਹਿੰਦਾ ਕਿ ਇੱਕ ਗਿਆ ਕੋਈ ਸੰਨਿਆਸੀ ਕੋਲ, ਕਹਿੰਦਾ ਜੀ ਕੋਈ ਮੈਨੂੰ ਮੰਤਰ ਦਿਓ ਜਪਣ ਨੂੰ। ਉਹ ਕਹਿੰਦਾ ਮੰਤਰ ਮੁੰਤਰ ਕੋਈ ਨਹੀਂ ਹੁੰਦਾ, ਬਸ ਇਹ ਤਾਂ ਵਹਿਮ ਹੈ, ਤੁਸੀਂ ਬੈਠ ਕੇ ਧਿਆਨ ਲਾਓ। ਕਹਿੰਦਾ ਨਹੀਂ, ਮੈਨੂੰ ਜ਼ਰੂਰ ਦਿਓ ਜਪਣ ਨੂੰ। ਉਹ ਕਹਿੰਦਾ ਲੈ, ਉਹਨੇ ਕੁਛ ਲਿਖ ਕੇ ਦਿੱਤਾ, ਕਹਿੰਦਾ ਇਹਨੂੰ ਬੋਲੀ ਜਾਈਂ। ਕਹਿੰਦਾ ਠੀਕ ਆ ਜੀ। ਕਹਿੰਦਾ ਪਰ ਇੱਕ ਧਿਆਨ ਰੱਖੀਂ। ਹਾਂਜੀ। ਕਹਿੰਦਾ ਜਿਲੇ ਇਹਨੂੰ ਤੂੰ ਬੋਲਣਾ ਨਾ, ਮੰਤਰ ਨੂੰ ਜਪਣਾ, ਤੈਨੂੰ ਬਾਂਦਰ ਦਾ ਖਿਆਲ ਨਹੀਂ ਆਉਣਾ ਚਾਹੀਦਾ, ਬਾਂਦਰ ਨਹੀਂ ਚੇਤੇ ਆਉਣਾ ਚਾਹੀਦਾ ਤੈਨੂੰ, ਫੇਰ ਹੀ ਇਹ ਮੰਤਰ ਕੰਮ ਕਰੂਗਾ। ਉਹ ਕਹਿੰਦਾ ਕੋਈ ਇਹ ਕਿਹੜੀ ਗੱਲ ਆ, ਬਾਂਦਰ ਕਾਹਨੂੰ ਚੇਤੇ ਆਉਣਾ ਮੈਨੂੰ, ਹੈਂ? ਚਲੋ ਗਿਆ। ਉਹ ਕਹਿੰਦਾ ਜਦ ਬੈਠਾ ਮੰਤਰ ਜਪਣ, ਮੰਤਰ ਤਾਂ ਰਹਿ ਗਿਆ ਪਾਸੇ, ਹੋਰ ਕੁਝ ਨਹੀਂ, ਹੁਣ ਤਾਂ ਸਿਰਫ ਬਾਂਦਰ ਦਾ ਖਿਆਲ ਆਵੇ, ਕਿਉਂਕਿ ਕਹਿ ਤਾ ਸੀ ਕਿ ਬਾਂਦਰ ਨਹੀਂ ਚੇਤੇ ਆਉਣਾ ਚਾਹੀਦਾ। ਉਦਾਂ ਥੋੜ੍ਹੀ ਆਉਣਾ ਸੀ ਉਹਨੂੰ, ਜੇ ਨਾ ਕਹਿੰਦਾ ਉਹਨੇ ਕਿ ਬਾਂਦਰ ਕਾਹਨੂੰ ਚੇਤੇ ਆਉਣਾ, ਪਰ ਉਹਨੇ ਕਹਿ ਤਾ ਕਿ ਇਹ ਚੇਤੇ ਨਹੀਂ ਆਉਣਾ ਚਾਹੀਦਾ ਬਾਂਦਰ, ਉਹਦੇ ਦਿਮਾਗ 'ਚ ਬਾਂਦਰ ਹੀ ਬਾਂਦਰ ਰਵੇ, ਹੋਰ ਕੁਝ ਆਵੇ ਹੀ ਨਾ। ਭਗਵਾਂ ਕਿਹਨੂੰ ਚੇਤੇ ਸੀਗਾ? ਨਿਸ਼ਾਨ ਸਾਹਿਬ ਵੱਲ ਦੇਖ ਕੇ ਆਉਂਦਾ ਕਿਸੇ ਨੂੰ ਭਗਵਾਂ ਚੇਤੇ? ਭਗਵਾਂ ਆਵੇ ਵੀ ਤਾਂ ਨਿਰਮਲੇ ਭਗਵਾਂ ਪਾਉਂਦੇ ਆ, ਰੰਗ ਕੋਈ ਮਾੜਾ ਜਾਂ ਰੰਗ ਵੀ ਕਿਸੇ ਦਾ ਹੁੰਦਾ ਕੋਈ? ਨਹੀਂ ਨਹੀਂ, ਇਦਾਂ ਨਹੀਂ ਹੁੰਦਾ।
ਉਹੀ ਗੱਲ ਕਰਤੀ। ਹੁਣ ਨਿਸ਼ਾਨ ਸਾਹਿਬ ਦੇਖੋਗੇ ਤੁਸੀਂ, ਉਹ ਚੋਂ ਭਗਵਾਂ ਹੀ ਲੱਭੀ ਜਾਣਾ। ਮੇਰੇ ਸਾਹਮਣੇ ਨਿਸ਼ਾਨ ਸਾਹਿਬ ਆ ਝੂਲ ਰਿਹਾ, ਗੁਰਦੁਆਰਾ ਸਾਹਿਬ ਜੀ ਬੈਠਾ, ਤੁਹਾਨੂੰ ਭਗਵਾਂ ਦਿਸੀ ਜਾਣਾ, ਯਾਰ ਗੱਲ ਤਾਂ ਠੀਕ ਕਰਤੀ। ਇਹ ਉਹਨਾਂ ਨੇ ਪਿੱਛੋਂ ਫੈਸਲਾ ਭੇਜਿਆ ਬੜੀ ਸਾਜ਼ਿਸ਼ ਦੇ ਨਾਲ ਕਿ ਇਹਨਾਂ ਨੂੰ ਇਹਦੇ ਵਿੱਚੋਂ ਭਗਵਾਂ ਦਿਸਣ ਲੱਗ ਪਏ ਤੇ ਆਪ ਹੀ ਕਹਿਣ ਲੱਗ ਪੈਣ। ਕੱਲ੍ਹ ਨੂੰ ਬਸੰਤੀ ਅਗਲਿਆਂ ਨੇ ਕੁਛ ਆਪਣਾ ਬਸੰਤੀ ਰੰਗ ਦਾ ਬਣਾਇਆ, ਤੁਸੀਂ ਕਹੋਗੇ ਬਸੰਤੀ ਲਾਹੋ, ਨੀਲੇ ਮੈਂ ਪਹਿਲਾਂ ਹੀ ਦੱਸਤਾ ਆ, ਹਨਾ। ਕੋਈ ਓਢੈ ਨੀਲ, ਕੋਈ ਸਫੇਦ। ਇਹ ਸਿੱਖਾਂ ਦੀ ਗੱਲ ਨਹੀਂ ਕੀਤੀ ਮਹਾਰਾਜ ਨੇ। ਸ਼ਬਦ ਆ ਕੋਈ ਬੋਲੇ ਰਾਮ ਰਾਮ ਕੋਈ ਖੁਦਾਏ, ਉਹ ਚ ਰੰਗਾਂ ਦੀ ਗੱਲ ਕੀਤੀ ਮਹਾਰਾਜ ਨੇ। ਮਹਾਰਾਜ ਕਹਿੰਦੇ ਕੋਈ ਓਢੈ ਨੀਲ, ਕੋਈ ਸਫੇਦ, ਕਹਿੰਦੇ ਕੋਈ ਨੀਲੇ ਧਾਰਨ ਕਰਦਾ। ਇੱਥੇ ਮੁਸਲਮਾਨਾਂ ਦੀ ਗੱਲ ਕੀਤੀ ਜਿਹੜੇ ਮੱਕੇ ਜਾਂਦੇ ਆ, ਉਹੀ ਬਾਬਾ ਫਿਰ ਮੱਕੇ ਗਿਆ। ਕੋਈ ਸਫੇਦ ਮਤਲਬ ਕੋਈ ਚਿੱਟੇ ਪਾਉਂਦਾ ਕਹਿੰਦੇ। ਇਹ ਤਾਂ ਉਹ ਕਹਿਣਗੇ ਵੀ ਨੀਲਾ ਸਾਡਾ ਤੁਸੀਂ ਨਿਸ਼ਾਨ ਸਾਹਿਬ ਚਾੜ੍ਹਿਆ ਆ। ਕੱਲ੍ਹ ਨੂੰ ਮੁਸਲਮਾਨ ਕਹਿਣਗੇ ਆ ਵੀ ਆਪ ਸਾਡਾ ਮੱਕੇ ਵਾਲਾ ਤੁਸੀਂ ਰੰਗ ਚਾੜ੍ਹਿਆ ਹੈ, ਇਹ ਤਾਂ ਸਾਡਾ ਹੀ ਸਥਾਨ ਆ। ਇਹ ਗੱਲਾਂ ਹਾਸੇ ਹੋਣੀਆਂ, ਮੈਂ ਫੁੱਲ ਦਿਖਾਇਆ, ਤੁਸੀਂ ਫੁੱਲ ਵੀ ਕਹਿ ਦੋਗੇ ਫਿਰ। ਬਹੁਤ ਹੀ ਹਾਸੇ ਵਾਲੀ ਗੱਲ ਆ। ਮੈਂ ਕਹਿੰਦਾ ਜਿੰਨਾ ਮਰਜ਼ੀ ਇੱਥੇ ਹੱਸੀ ਜਾਓ, ਕਪਿਲ ਦਾ ਸ਼ੋਅ ਦੇਖਣ ਦੀ ਲੋੜ ਹੀ ਨਹੀਂ ਤੁਹਾਨੂੰ। ਸਾਡੇ ਜਥੇਦਾਰਾਂ ਦੀਆਂ ਗੱਲਾਂ ਸੁਣੋ, ਇਹਨਾਂ ਦੇ ਬਿਆਨ ਦੇਖੋ ਕੱਢ ਕੇ, ਤੁਹਾਡਾ ਹਾਸਾ ਰੁਕ ਜੇ ਤਾਂ, ਤੁਹਾਡੀਆਂ ਬੱਖੀਆਂ ਨਾ ਚੜ੍ਹ ਜਾਣ ਤਾਂ। ਵਿਰੋਧ ਕਰੋ ਇਹਨਾਂ ਚੀਜ਼ਾਂ ਦਾ ਜਿੰਨਾ ਹੁੰਦਾ ਵੱਧ ਤੋਂ ਵੱਧ। ਇਹ ਚੀਜ਼ਾਂ ਹੈ ਨਹੀਂ ਗੀਆਂ ਇੱਕਦਮ ਸਿਰ ਝੁਕਾਉਣੇ ਵਾਲੀਆਂ। ਇਹੀ ਨਿਸ਼ਾਨ ਸਾਹਿਬ ਝੂਲਦੇ ਤਾਂ ਇਹੀ ਝੂਲਦੇ ਰਹਿਣਗੇ। ਕੱਲ੍ਹ ਨੂੰ ਇਹਨਾਂ ਨੇ ਕਹਿਣਾ ਲਾਹੋ ਖੰਡਾ ਵੀ, ਇਹਨਾਂ ਨੇ ਕਿਸੇ ਨਾ ਕਿਸੇ ਦਾ ਦੱਸ ਦੇਣਾ, ਇਹਨਾਂ ਨੇ ਕਹਿਣਾ ਇਹ ਫਲਾਨੇ ਦਾ ਆ ਜੀ, ਕਿਉਂਕਿ ਸ਼ਸਤਰ ਤਾਂ ਇਹ ਪਿਛਲੇ ਯੁੱਗਾਂ ਤੋਂ ਚੱਲੇ ਆਉਂਦੇ, ਜਿਤਨੇ ਵੀ ਆ ਇਹ ਸ਼ਸਤਰ ਗੁਰੂ ਸਾਹਿਬ ਜੀ ਨੇ ਵੀ ਵਰਤੇ, ਤਲਵਾਰ, ਇਹ ਸਾਰੇ ਤ੍ਰੇਤਾ ਦੁਆਪਰ ਯੁੱਗ ਵਿੱਚ ਚੱਲਦੇ ਸੀ ਸ਼ਸਤਰ। ਇਹ ਸਾਰੀਆਂ ਚੀਜ਼ਾਂ ਦਾ ਇਹਨਾਂ ਭੋਗ ਪਾ ਦੇਣਾ ਜੀ, ਠੀਕ ਹੈ ਨਾ? ਤਾਂ ਇਹ ਬਹੁਤ ਭੈੜੀ ਗੱਲ ਆ। ਮੈਨੂੰ ਲੱਗਦਾ ਸਾਰਿਆਂ ਨੂੰ ਇਹਦਾ ਵਿਆਪਕ ਤੌਰ ਤੇ ਵਿਰੋਧ ਕਰਨਾ ਚਾਹੀਦਾ ਆ। ਤਾਂ ਇਹਨਾਂ ਨੂੰ ਅੱਖਾਂ ਦਿਖਾਉਣੀਆਂ ਚਾਹੀਦੀਆਂ, ਇਹਨਾਂ ਨੂੰ ਜਵਾਬ ਪੁੱਛਣਾ ਚਾਹੀਦਾ ਘੇਰ ਕੇ। ਇਹ ਮਿਲਦੇ ਤਾਂ ਹੈ ਨਹੀਂ। ਇੱਕ ਅਕਾਲੀ ਫੂਲਾ ਸਿੰਘ ਜੀ ਹੁਣੀ ਜਥੇਦਾਰ ਸੀ, ਉਹਨਾਂ ਨੂੰ, ਉਹ ਸਾਰਿਆਂ ਨੂੰ ਮਿਲਦੇ ਸੀ, ਠੀਕ ਆ। ਤੁਸੀਂ ਹਜ਼ੂਰ ਸਾਹਿਬ ਵੀ ਜਾਓ ਤਾਂ ਮੁੰਡੇ ਜਾ ਕੇ ਆਏ, ਉਹ ਦੱਸਦੇ ਆ ਮਿੱਤਰ, ਕਹਿੰਦੇ ਵੀ ਉੱਥੇ ਜਿਹੜੇ ਬਾਬਾ ਕੁਲਵੰਤ ਸਿੰਘ ਜੀ ਕਹਿੰਦੇ ਅਸੀਂ ਉਹਨਾਂ ਨੂੰ ਮਿਲਣਾ ਚਾਹਿਆ, ਅਸੀਂ ਮਿਲੇ ਉਹਨਾਂ ਨੂੰ। ਇੱਥੇ ਵਾਲੇ ਸਾਡੇ ਜਥੇਦਾਰਾਂ ਦਾ ਉਹਨਾਂ ਨਾਲ ਵੀ ਬੜਾ ਫਰਕ ਆ, ਇਹਨਾਂ ਨੂੰ ਮਿਲ ਨਹੀਂ ਸਕਦਾ ਕੋਈ। ਪਤਾ ਨਹੀਂ ਕਿੰਨੇ ਕਿੰਨੇ ਦਰਵਾਜ਼ੇ ਲੰਘ ਕੇ ਜਾਣਾ ਪੈਂਦਾ ਆ, ਕਿੰਨੀਆਂ ਕਿੰਨੀਆਂ ਫਾਰਮੈਲਿਟੀਆਂ। ਸਿੱਖ ਆਪਣਾ ਜਥੇਦਾਰ ਉਹਦੇ ਪਰਛਾਵੇਂ ਤੱਕ ਨਹੀਂ ਛੂਹ ਸਕਦੇ। ਉਹਨਾਂ ਨੂੰ ਪਤਾ ਨਾ ਇਹਨਾਂ ਨੇ ਜਵਾਬ ਮੰਗਣਾ ਆ, ਕਿਉਂਕਿ ਉਹਨਾਂ ਨੂੰ ਪਤਾ ਅਸੀਂ ਤਾਂ ਪਿੱਛੇ ਹੋਰ ਕਿਸੇ ਦੇ ਉਂਗਲਾਂ ਤੇ ਨੱਚ ਰਹੇ ਆ, ਅਸੀਂ ਕੀ ਜਵਾਬ ਦੇਵਾਂਗੇ? ਜਵਾਬ ਵੀ ਤਾਂ ਉਹੀ ਦੇਣਾ ਨਾ ਜਿਹੜਾ ਪਿੱਛੋਂ ਆਊਗਾ। ਹੁਣ ਜਵਾਬ ਪਿੱਛੋਂ ਇੰਨੀ ਛੇਤੀ ਕਿੱਦਾਂ ਆਊਗਾ? ਇਸ ਕਰਕੇ ਸਾਰਿਆਂ ਨੂੰ ਪਤਾ ਲੱਗ ਚੁੱਕਾ, ਸਾਰੇ ਅੱਜ ਦਾ ਨਹੀਂ, ਕਦੋਂ ਦਾ ਹੀ ਉਡੀਕ ਆ ਸਿਰਫ ਸਾਰਿਆਂ ਨੂੰ ਇਹਦੀ, ਆਜ਼ਾਦ ਕਦੋਂ ਹੋਣ, ਇੱਕ ਵਾਰ ਦੁਬਾਰਾ ਗੁਰਦੁਆਰੇ ਕਦੋਂ ਆਜ਼ਾਦ ਹੋਣ। ਅਸੀਂ ਅਰਦਾਸ ਕਰਦੇ ਛੇਤੀ ਆਜ਼ਾਦ ਹੋਣ, ਤਾਂ ਅਸੀਂ ਹਰ ਫੈਸਲੇ ਤੇ ਸਿਰ ਝੁਕਾ ਸਕੀਏ, ਫੁੱਲ ਚੜ੍ਹਾ ਸਕੀਏ। ਕਮ ਸੇ ਕਮ ਕੋਈ ਇਸ ਤਰ੍ਹਾਂ ਦਾ ਚੁਟਕਲਾ ਟਾਈਪ, ਜੋਕਿੰਗ ਟਾਈਪ ਕੋਈ ਫੈਸਲਾ ਨਾ ਆਵੇ ਗੁਰੂ ਸਾਹਿਬ ਜੀ ਦੇ ਏਡੇ ਪਵਿੱਤਰ ਤਖਤਾਂ ਤੋਂ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ, ਆਪਣਾ ਸੁਝਾਅ ਵੀ ਦਿਓ, ਤੁਸੀਂ ਕੀ ਸੋਚਦੇ ਆ। ਜੁੜੇ ਰਹੋ ਚੈਨਲ ਦੇ ਨਾਲ, ਆਪਾਂ ਗੁਰਮਤਿ ਦੀਆਂ ਵਿਚਾਰਾਂ ਕਰਦੇ ਰਵਾਂਗੇ। ਇਦਾਂ ਦੇ ਵਿੱਚ ਮਸਲੇ ਵਿਚਾਰਨੇ ਪੈ ਜਾਂਦੇ ਆ, ਨਹੀਂ ਤਾਂ ਆਪਣੀ ਕੋਸ਼ਿਸ਼ ਹੁੰਦੀ ਗੁਰਬਾਣੀ ਵਿਚਾਰ ਤੇ ਗੱਲ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।